ਠੀਕ। ਲਓ ਜੀ ਉਸਤਾਦ ਜੀ, ਗਰਮੀਆਂ ਆ ਗਈਆਂ ਤੇ ਕੁਲਫੀਆਂ ਵਾਲੇ ਭਾਈ ਵੀ ਪਹੁੰਚ ਆਏ ਨੇ।
ਤਬੀਅਤ ਸੇ। ਆਹੋ।
ਹੋਰ ਉਸਤਾਦ, ਕੀ ਹਾਲ ਹੈ?
ਅਲਹਮਦੁਲਿੱਲਾਹ, ਤੂੰ ਆਪ ਦੇ ਹਾਲ ਸੁਣਾ ਯਾਰ।
ਸ਼ੁਕਰ ਅੱਲਾਹ ਪਾਕ ਦਾ। ਹੋਰ ਫਿੱਟ?
ਕੀ ਅੱਜ ਕੱਲ੍ਹ ਹੋ ਰਿਹਾ?
ਬਸ ਆਪਣਾ ਜ਼ਿਮੀਂਦਾਰਾ ਤੇ ਨਾਲ ਵਲੋਗ ਵਗੈਰਾ ਬਣਾਈਦੇ ਨੇ ਯੂਟਿਊਬ ਤੇ।
ਚਲੋ ਮਾਸ਼ਾਅੱਲਾ, ਮਾਸ਼ਾਅੱਲਾ, ਬੜੀ ਗੱਲ ਹੈ।
ਹੋਰ ਲੁਹਾਰ ਨੇ ਮੁਗਲ ਮੁਗਲ ਹੁੰਦੇ ਨਾ?
ਅੱਲਾਹ ਤੁਹਾਨੂੰ।
ਠੀਕ। ਤੈਨੂੰ ਪਤਾ ਸੀ ਕਿ ਲੁਹਾਰ ਮੁਗਲ ਹੁੰਦੇ ਨੇ? ਨਹੀਂ? ਆਹੋ, ਅੱਗੇ ਤਾਂ ਲੁਹਾਰ ਨੇ ਤੇ ਹੁਣ ਮੁਗਲ ਹੋ ਗਏ ਨੇ ਸਿੱਧਾ ਸਿੱਧਾ ਹੀ। ਹੈਂ, ਚਲੋ ਜੀ।
ਤੂੰ ਦੱਸਿਆ ਤੇ ਮੈਨੂੰ ਪਤਾ ਲੱਗਾ ਕਿ ਮੁਗਲ ਹੁੰਦੇ।
ਅੱਛਾ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਉਂਦੇ ਆ। ਤੇ ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੋਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ, ਤੇ ਜੁੜ ਕੇ ਰਹਿਣਾ ਕਿ ਵਲੋਗ ਪੂਰਾ ਵੇਖਣਾ। ਲਓ ਜੀ, ਆਪਣਾ ਜਿਹੜਾ ਟਾਈਮ ਹੋ ਗਿਆ, ਡੰਗਰਾਂ ਨੂੰ ਪਾਣੀ ਪੂਣੀ ਡਾਹੁੰਦੇ ਆ। ਇਹ ਵਾੜਤੀਆਂ ਛਪੜੇ। ਵਲੋਗ ਥੋੜਾ ਜਿਹਾ ਲੇਟ ਸ਼ੁਰੂ ਕੀਤਾ ਤੇ ਕਿਉਂਕਿ ਆਪਣਾ ਸਵੇਰ ਸਵੇਰ ਜ਼ਿਆਦਾ ਕੰਮ ਸੀ ਤੇ ਉਹ ਨਿਬੇੜਿਆ ਪਹਿਲੇ, ਤੇ ਮੈਂ ਕਿਹਾ ਚਲੋ ਬਾਅਦ ਚ ਆਪਾਂ ਵਲੋਗ ਸ਼ੁਰੂ ਕਰਦੇ ਹਾਂ। ਤੇ ਪਾਣੀ ਪੂਣੀ ਡਾਹੁੰਦੇ ਆ ਤੇ ਉਧਰ ਪਾਉਂਦੇ ਨੇ ਆਪਣਾ ਛੋਟਾ ਭਰਾ ਪੱਠੇ, ਤੇ ਆਪਾਂ ਚੱਲਦੇ ਹਾਂ ਜਾ ਕੇ ਫੋੜਾ ਛੋੜਾ ਲਾਉਂਦੇ ਹਾਂ, ਕਿਉਂਕਿ ਰੋਜ਼ਾ ਵੀ ਆ। ਆਪਾਂ ਲਾਉਂਦੇ ਹਾਂ ਫੋੜਾ ਤੇ ਆਪਾਂ ਉਸ ਤੋਂ ਬਾਅਦ ਮਿਲਦੇ ਹਾਂ ਆਪਾਂ ਚਵਾਈ ਤੇ। ਲਓ ਜੀ, ਹੋ ਗਿਆ ਸਾਡਾ ਟਾਈਮ ਡੰਗਰਾਂ ਦੀ ਚਵਾਈ ਦਾ। ਡੰਗਰ ਲੱਗੇ ਆ ਹਟਾਉਣ, ਕਿਉਂਕਿ ਦੋਧੀ ਸਾਡੇ ਦਾ ਆ ਗਿਆ ਸਾਨੂੰ ਫੋਨ ਤੇ ਕਹਿੰਦਾ ਜਲਦੀ ਜਲਦੀ ਜਰਾ ਡੰਗਰ ਚੋਵੋ। ਸੋ ਛੱਡਦੇ ਹਾਂ ਮੱਝਾਂ। ਦੋਧੀ ਦੇ ਆਉਣ ਤੋਂ ਪਹਿਲੇ ਪਹਿਲੇ ਕੋਸ਼ਿਸ਼ ਕਰੀਏ ਕਿ ਚਵਾਈ ਆਪਦੀ ਜਿਹੜੀ ਕਵਰ ਕਰੀਏ, ਤੇ ਫਿਰ ਚਵਾਈ ਦੇ ਦੋਧੀ ਨਾਲ ਕੋਈ ਸ਼ੁਗਲ ਮੇਲਾ ਵੀ ਲਾਉਂਦੇ ਆ। ਲਓ ਜੀ, ਦੋਧੀ ਵੀ ਆ ਗਿਆ ਸਾਡਾ
ਕਹਿਣਾ ਚਾਹੀਦਾ।
ਅੱਛਾ, ਇਹ ਤਾਂ ਯਾਰ ਪੰਦਰਾਂ ਵਾਲੇ ਯਾਰ, ਇੱਥੇ ਗਲਾ ਲਈ ਜਿਹਦਾ
ਐਨਕਾਂ ਸ਼ੈਨਕਾਂ ਲਾ ਕੇ।
ਆਹੋ, ਪੰਦਰਾਂ ਨਹੀਂ ਬੈਠਾ ਦੋਧੀ ਸਾਨੂੰ ਅੱਜ ਟਾਈਮ ਚੁਕਾਇਆ ਫੁੱਲ
ਮੇਰੇ ਵੀ ਕੰਮ ਨਹੀਂ ਹੁੰਦੇ ਤੁਹਾਡੇ ਵੀ ਕੰਮ। ਅੱਧੀ ਇੱਧਰ ਪਾ ਲਓ, ਅੱਧੀ ਕੱਲ ਹੋ ਮਿਲ ਲਓ।
ਦੋਧੀ ਅੱਜ ਨਾ ਰੋਜੇ ਦੇ ਵਿੱਚ ਤੋਂ ਗਰਮੀ ਸਾਨੂੰ ਠੋਕਿਆ ਅੱਜ।
ਆ ਵੀ ਪਾਉਣਾ।
ਨਹੀਂ, ਐ ਇਹਨੂੰ ਭਰ ਦੇਣਾ ਕਰ, ਬਰਾਬਰ ਕਰ ਦੇ, ਉਧਰ ਥੋੜਾ ਪਾ ਦੇ ਤੇਰੇ ਨਾਲ ਬਾਬਾ।
ਤੇ ਅਫਤਾਰੀ ਕਰਾ ਨਹੀਂ ਰਿਹਾ, ਟਾਈਮ ਚੁਕਾਈ ਜਾ ਰਿਹਾ।
ਦੋਧੀ ਅਫਤਾਰੀ ਤੇ ਨਹੀਂ ਜਾਣਾ ਕਿਧਰ ਅੱਜ?
ਚੱਲ ਬਸ ਕਰ, ਬਸ ਕਰ। ਲੈ ਇੱਥੇ ਦੋ ਗੜਵੀਆਂ ਡੇਢ ਡੇਢ ਪਈ ਇਹਦੇ ਚ ਤੇ ਅੱਧੀ ਉਹ ਗਿਣ ਲਾ।
ਮੈਨੂੰ ਲੱਗਾ ਸਹੁਰਿਆਂ ਦੇ ਅਫਤਾਰੀ ਹੈਗੀ ਦੋਧੀ ਦੀ।
ਵੇਖ ਲਓ, ਝਿੱਗ ਬੜੀ ਜੀ, ਮਾੜਾ ਬੰਦਾ ਜੀ।
ਹਾਂ, ਤੂੰ ਹਲੇ ਮਾੜਾ
ਚੈੱਕ ਕਰ ਲਓ,
ਇਹ ਐਲਾ ਆ ਵੇਖ ਲੈ, ਦੁੱਧ ਆ ਗਿਆ।
ਦੋਧੀ ਸਾਡਾ ਰੋਂਦਾ ਪਿਆ।
ਲੈ ਐਲਾ
ਵੇਖ ਲਾ।
ਨਾ ਰੋਇਆ ਕਰ ਯਾਰ ਦੋਧੀਆ, ਨਾ ਰੋਇਆ ਕਰ।
ਬਸ ਫਿਰ ਆ ਕੇ ਲੈ ਕੇ
ਵਾਹ ਜੀ ਵਾਹ।
ਇਹ ਆ ਵੇਖ ਲੈ, ਕਿੰਨਾ ਕੁ ਲਿਆ?
ਵੇਖ ਲਓ, ਚਲੋ ਇਹ ਹੋ ਗਿਆ ਕਿੰਨਾ
ਕਿੰਨਾ ਹੋ ਗਿਆ ਬੜਾ? ਦੋ ਇਦੋਂ ਕੱਢ ਲਾ ਤੇ ਉਦੋਂ ਤਿੰਨ ਕੱਢ ਲਾ, ਤੇਤੀ ਰਹਿ ਗਿਆ।
ਤੇਤੀ ਰਹਿ ਗਿਆ।
ਪਹਿਲੇ ਸਿਆਪਾ ਤੋਂ ਗਾਵਾਂ ਦਾ ਪਾਇਆ ਨਹੀਂ ਤੇ ਮੈਂ ਕੈਨੀ ਲੈ ਆਉਣੀ ਸੀ ਖੁੱਲੇ ਮੂੰਹ ਵਾਲੀ। ਅਖੀਰ ਤੇ ਮਿਲ ਲਿਆ।
ਕੈਨੀ ਆਪਣੇ ਕੋਲ ਪਈ ਵੱਡੀ,
ਕੈਣੀਆਂ ਤੇ ਪਈਆਂ ਨੇ।
ਸਾਡੇ ਕੋਲ ਪੂਰਾ ਵੱਡਾ ਡਰਮ ਪਿਆ ਵਾ ਮਣ ਵਾਲਾ।
ਸਵਾ ਮਣ ਦਾ।
ਚੱਲ ਯਾਰ, ਗੱਡੀ ਫੜੋ, ਕੰਮ ਨਿਕਲ ਗਏ।
ਕਿਹਦੀ ਅਫਤਾਰੀ?
ਇਹ ਬੜੀ ਹਰਬੰਸਪੁਰੇ ਜਾਣਾ ਮਾਸੀ ਕੇ।
ਓਏ ਉਹ ਟਾਇਲ ਤੇ ਯਾਰ ਪਤਾ ਤਾਂ ਕਰਕੇ ਦੱਸੀ।
ਟੈ ਪੱਥਰ ਦੀ।
ਨਹੀਂ ਨਹੀਂ, ਪੱਥਰ ਹੈਗਾ, ਟਾਇਲ ਜਿਹੜੀ ਵਾਸ਼ਰੂਮ 'ਚ ਲੱਗਣੀ ਹੈ, ਉਤਰਾ ਡਿਜ਼ਾਈਨ।
ਅੱਛਾ, ਵਾਸ਼ਰੂਮ ਵਾਲੀ ਉਹ ਪਤਾ ਕਰਨਾ ਪੈਣਾ, ਉਹ ਬਾਗ ਵਾਲੀ ਦੁਕਾਨਾਂ ਹੈਗੀਆਂ ਹੈਗੀਆਂ ਨਾ।
ਆਹੋ। ਆਹੋ।
ਇਹ ਵੀ ਅਬਰਾਰ ਕਾਹਦਾ ਕਾਹਦਾ ਹੈਗਾ?
ਇਹ ਉਹ ਪਰ ਵਾਲਾ ਹੀ ਸਾਰਾ ਹੀ, ਪਰ ਵਾਲਾ ਹੀ।
ਹੈਂ? ਇਹਦੇ ਸਲਾਦ ਪੱਤਾ ਤੇ ਗੋਂਗਲੂ ਤੇ ਉਹ।
ਲਓ ਜੀ, ਟਾਈਮ ਹੋ ਗਿਆ ਪੱਠਿਆਂ ਦਾ ਤੇ ਇੱਧਰ ਚਾਚੇ ਨਾਲ ਬੰਦੇ ਲੱਗੇ ਹੋਏ ਨੇ ਪੱਠੇ ਵੱਢਣ। ਹਾਂ ਵੀ ਮੁੰਡਾ ਕੰਮ ਨਹੀਂ ਦਿੰਦਾ ਜੇ, ਮੁੰਡਾ ਕੰਮ ਨਹੀਂ ਕਰਦਾ। ਵਾਹ ਵਾਹ, ਰੋਜਾ ਮਾਸ਼ਾਅੱਲਾ ਯਾਰ, ਸਾਡਾ ਵੀ ਰੋਜਾ ਹੀ ਹੈ, ਟੈਨਸ਼ਨ ਨਾ ਲੈ।
ਰੋਜਾ ਯਾਰ।
ਲੈ ਅਸੀਂ ਸਮਝਿਆ ਤੂੰ ਜੈਕਟ ਪਾਈ ਹੋਈ ਹੈ ਯਾਰ, ਐਡੀ ਗਰਮੀ ਵੇਖ ਤੇ
ਠੰਡੀ।
ਜੈਕਟ ਪਾਈ ਹੋਈ ਹੈ ਭਾਈ ਇਹਨੇ। ਦਾਤਰ ਕਿੱਥੇ ਸੀ?
ਆਹੋ।
ਦਾਤਰ ਉਹ ਵੇਖ ਦਾਤਰ ਇਹਦਾ।
ਦਾਤਰ ਵਿਖਾਈ। ਦਾਤਰ ਵੇਖੋ ਜਨਾਬ, ਸਾਡੇ ਵੇਖ ਲਓ ਦਾਤਰ ਵੱਡੇ ਵੱਡੇ ਨੇ, ਇਹਦਾ ਦਾਤਰ ਵੇਖੋ ਜਨਾਬ ਚੁੰਝ। ਲੈ ਉਹ ਤਾਂ ਪਹਿਲੇ ਨਜ਼ਰ ਹੀ ਨਹੀਂ ਆਇਆ ਇੱਕ ਵਾਰੀ।
ਭਾਈ ਇਹ ਖੁੰਘ ਗਿਆ।
ਭਾਈ ਮਾਸ਼ਾਅੱਲਾ ਰੋਜ਼ਾ ਮੁੰਡੇ ਦਾ ਜਿਹੜਾ ਨਾ ਪੱਠੇ ਵੱਢਣ ਦਾ।
ਇਹ ਦਾਤਰ ਜਿਹੜਾ ਨਾ ਖੁੰਘ ਗਿਆ ਏ।
ਆਹੋ
ਬੰਦਾ ਤੇ ਮਾਰੂਗਾ ਕਿ ਨਹੀਂ ਜੇ ਪੱਠੇ ਨਾ ਵੱਢੂਗਾ ਤੇ?
ਤੇ ਹੋਰ
ਆਲਾ ਯਾਰ।
ਨਹੀਂ ਯਾਰ, ਬੰਦਾ ਵੀ ਕਿਉਂ ਮਾਰਨਾ ਤੁਸੀਂ?
ਲਾਂਗੀ ਉਹਨੂੰ ਵੀ ਰੇਤੀ।
ਲਵਾ ਯਾਰ ਉਹਦੇ ਨਾਲ ਰੇਤੀ ਕੰਮ। ਇਹ ਮੁੰਡਾ ਆਇਆ ਆਪਣੇ ਕੋਲ ਨਾਲ ਦੇ ਪਿੰਡੋਂ ਨਾ, ਤੇ ਇਹ ਆ ਸਾਡਾ ਕੰਮੀ ਸੀ, ਉਹਦਾ ਮੁੰਡਾ ਅੱਗੋਂ ਲੁਹਾਰ ਨੇ।
ਆ ਚੱਕ ਚਲਾ ਕੇ ਦੇ।
ਮੁਗਲ ਮੁਗਲ ਹੁੰਦੇ ਨਾ, ਠੀਕ। ਤੈਨੂੰ ਪਤਾ ਸੀ ਕਿ ਲੁਹਾਰ ਮੁਗਲ ਹੁੰਦੇ ਨੇ? ਨਹੀਂ ਆਹੋ, ਅੱਗੇ ਤਾਂ ਲੁਹਾਰ ਨੇ ਤੇ ਹੁਣ ਮੁਗਲ ਹੋ ਗਏ ਨੇ ਸਿੱਧਾ ਸਿੱਧਾ ਹੀ। ਹੈਂ ਚਲੋ ਜੀ।
ਦੱਸਿਆ ਤੇ ਮੈਨੂੰ ਪਤਾ ਲੱਗਾ ਕਿ ਮੁਗਲ ਹੁੰਦੇ।
ਅੱਛਾ ਹਾਂ, ਨਹੀਂ ਇਹ ਵਾਹਨ ਕਿੱਥੇ? ਲਓ ਜੀ, ਉਧਰ ਆਪਣਾ ਬੰਦਾ ਵੀ ਤਿਆਰ ਹੋ ਗਿਆ ਟਰੈਕਟਰ ਲੈ ਕੇ ਜਵੀ ਵੱਢਣ, ਤੇ ਆਪਾਂ ਚੱਲਦੇ ਆਂ।
ਵਾਨ ਤੈਨੂੰ ਪਤਾ ਕੌਣ ਹੁੰਦੇ ਨੇ? ਕੌਣ ਹੁੰਦੇ ਆ?
ਬੰਦੇ ਬਹਿਸਣ ਲੱਗ ਪਏ ਨੇ ਇੱਥੇ।
ਫੇਰ ਤੂੰ ਐਵੇਂ ਕਹਿੰਦੇ ਆ ਕਿ ਵਾਣ ਹੁੰਦੇ ਨੇ। ਆ ਵਾਣ ਆ। ਓਏ ਵਾਣ ਆ, ਇਹ ਤੇ ਲੁਹਾਰ ਨੇ, ਮੁਗਲ ਹੁੰਦੇ ਨੇ। ਤੈਨੂੰ ਨਾ ਰਗੜਦੇ ਨਾ ਫੜ ਕੇ।
ਚਲੋ ਚਲੋ ਵੱਢੋ ਯਾਰ, ਤੇ ਅਸੀਂ ਵੀ ਚੱਲਦੇ ਆਂ, ਵੱਢਦੇ ਆਂ ਪੱਠੇ। ਲਓ ਜੀ, ਪੱਠੇ ਵੱਢ ਕੇ ਨਾ ਆਪਾਂ ਹੋ ਗਏ ਆਂ ਵਿਹਲੇ ਤੇ ਆਪਾਂ ਚੱਲੇ ਆਂ ਘਰ। ਮੈਨੂੰ ਕਿਹਾ ਉਹਨਾਂ ਕਿ ਤੂੰ ਘਰ ਚੱਲ, ਡੰਗਰ ਡੁੰਗਰ ਬੰਨ। ਇੱਧਰ ਲਾ ਦੇ ਪੱਠੇ ਤੇ ਚੱਲਦੇ ਆਂ ਡੇਰੇ ਤੇ, ਮਾਲ ਡੰਗਰ ਬੰਨ੍ਹਦੇ ਆਂ ਤੇ ਕਰਦੇ ਆਂ ਆਪਾਂ ਰੋਜ਼ਾ ਅਫਤਾਰ। ਠੀਕ। ਲਓ ਜੀ ਉਸਤਾਦ ਜੀ, ਗਰਮੀਆਂ ਆ ਗਈਆਂ ਤੇ ਕੁਲਫੀਆਂ ਵਾਲੇ ਭਾਈ ਵੀ ਪਹੁੰਚ ਆਏ ਨੇ।
ਤਬੀਅਤ ਸੇ। ਆਹੋ।
ਹੋਰ ਉਸਤਾਦ ਕੀ ਹਾਲ ਹੈ?
ਅਲਹਮਦੁਲਿੱਲਾਹ, ਤੂੰ ਆਪ ਦੇ ਹਾਲ ਸੁਣਾ ਯਾਰ।
ਸ਼ੁਕਰ ਅੱਲਾਹ ਪਾਕ ਦਾ। ਹੋਰ ਫਿੱਟ?
ਕੀ ਅੱਜ ਕੱਲ੍ਹ ਹੋ ਰਿਹਾ ਹੈ?
ਬਸ ਆਪਣਾ ਜ਼ਿਮੀਂਦਾਰਾ ਤੇ ਨਾਲ ਵਲੋਗ ਵਗੈਰਾ ਬਣਾਈ ਦੇ ਨੇ ਯੂਟਿਊਬ ਤੇ।
ਚਲੋ ਮਾਸ਼ਾਅੱਲਾ, ਮਾਸ਼ਾਅੱਲਾ, ਬੜੀ ਗੱਲ ਹੈ।
ਹੋਰ ਆਮੀਨ ਆਮੀਨ, ਤੁਹਾਡੇ ਭਰਾਵਾਂ ਦੁਆਵਾਂ।
ਅੱਲਾਹ ਤੁਹਾਨੂੰ ਕਾਮਯਾਬੀ ਦੇਵੇ ਭਾਈ। ਹੋਰ ਰੋਜ਼ਾ ਹੀ?
ਰੋਜ਼ਾ
ਚਲੋ ਅੱਲਾਹ ਖੈਰ ਕਰੇ।
ਹਾਜੀ ਲਓ ਅੱਜ ਕੁਲਫੀਆਂ। ਕਿਉਂ ਹਾਜੀ?
ਲੈ ਬਈ।
ਲੈ ਵੀ ਹਾਜੀ ਆ ਜਾ ਟੀਟੂ, ਤੂੰ ਖਾ ਲਈ। ਚਲੋ ਜੀ। ਹੋਰ ਸਾਰਾ ਕੰਮ ਸ਼ੰਮ ਠੀਕ? ਹੁਣ ਸ਼ੁਰੂ ਕੀਤਾ ਜੀ?
ਹਾਂਜੀ ਯਾਰ।
ਚਲੋ। ਲਓ ਜੀ, ਰੋਜ਼ਾ ਅਫਤਾਰ ਕਰਕੇ ਆਪਾਂ ਹੋ ਗਏ ਆ ਵਿਹਲੇ ਤੇ ਇੱਥੇ ਕਰਦੇ ਆਂ ਵਲੌਗ the and. ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।